ਅੱਜ ਅਸੀਂ Sangrur ਜ਼ਿਲ੍ਹੇ ਦੇ Pind Ugrahan 'ਚ ਆਏ ਹਾਂ। ਇੱਥੋਂ ਦੇ ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ ਗੱਲਬਾਤ ਕਰਾਂਗੇ ਲੋਕ ਸਭਾ ਦੀਆਂ ਵੋਟਾਂ ਬਾਰੇ, ਜੋ 2019 ਦੀਆਂ ਹੁਣ ਵੋਟਾਂ ਪੈਣਗੀਆਂ, ਤੇ ਇੱਥੋਂ ਦੇ ਅਸੀਂ survey ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਕੀ ਕਹਿੰਦੇ ਨੇ। ਅੱਜ ਅਸੀਂ Pind Ugrahan ਦੀ ਸੱਥ 'ਚ ਖੜ੍ਹੇ ਹਾਂ। ਇੱਥੇ ਬਜ਼ੁਰਗਾਂ ਨਾਲ, ਨੌਜਵਾਨਾਂ ਨਾਲ ਵੋਟਾਂ ਸੰਬੰਧੀ ਗੱਲਾਂ ਬਾਤਾਂ ਕਰਦੇ ਹਾਂ। ਆਜੋ ਤੁਹਾਨੂੰ ਲੈ ਕੇ ਚੱਲੀਏ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਭਾਈ।
ਅੱਜ ਅਸੀਂ Ugrahan ਦੀ ਸੱਥ 'ਚ ਪਹੁੰਚੇ ਹਾਂ ਤੇ ਉੱਥੇ ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨੌਜਵਾਨ ਨਾਲ ਗੱਲ ਕਰਦੇ ਹਾਂ ਵੋਟਾਂ ਸੰਬੰਧੀ। ਹਾਂਜੀ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਅੱਛਾ ਜੀ, ਤੇ ਅਸੀਂ ਵੋਟਾਂ ਦੇ ਸੰਬੰਧ 'ਚ ਇਕੱਠੇ ਹੋਏ ਹਾਂ। ਜਿਵੇਂ ਆਪਣੇ ਸਾਰੇ ਦੇਸ਼ 'ਚ ਬੇਰੁਜ਼ਗਾਰੀ ਦਾ ਮੁੱਦਾ ਤੇ ਭ੍ਰਿਸ਼ਟਾਚਾਰ ਦਾ ਮੁੱਦਾ, ਵਿਕਾਸ ਦਾ ਮੁੱਦਾ, ਇਹ ਤੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ, ਤੇ ਤੁਸੀਂ ਕਿਸ ਮੁੱਦੇ ਤੇ ਇਸ ਵਾਰ ਵੋਟ ਪਾਓਗੇ?
ਦੇਖ ਭੈਣ ਮਰਾ ਵੇ ਬਈ ਵਿਕਾਸ ਖੜਾ ਹੋ ਕੇ, ਠੀਕ ਹੈ ਨਾ? ਸਾਨੂੰ ਕਿਸੇ ਭ੍ਰਿਸ਼ਟਾਚਾਰ ਦੀ ਲੋੜ ਹੈ। ਸਾਨੂੰ ਤਾਂ ਜਿਹੜਾ ਸ਼ਰਾਬ ਦਊਗਾ, ਇਸ ਤਾਂ ਉਹਨੂੰ ਵੋਟ ਪਾਵਾਂਗੇ।
ਦੇਖੋ, ਤੁਸੀਂ ਸਾਰੇ ਦਰਸ਼ਕਾਂ ਨੇ ਦੇਖਿਆ ਵੀ ਇਹ ਨੌਜਵਾਨ ਨਸ਼ੇ 'ਚ ਕਿਵੇਂ ਉਲਝ ਕੇ ਵੋਟਾਂ ਪਾ ਰਹੇ ਨੇ, ਤੇ ਇਹ ਜੋ ਤਿੰਨ ਮੁੱਦੇ ਅਸੀਂ ਨੇ ਦੱਸੇ ਸੀਗੇ ਉਹਨਾਂ ਤੇ ਕੋਈ ਇਹ ਗੌਰ ਨਹੀਂ ਕਰ ਰਹੇ। ਤੇ ਆਪਾਂ ਹੋਰ ਕਿਸੇ ਬਜ਼ੁਰਗ ਤੋਂ ਜਾਂ ਕਿਸੇ ਹੋਰ ਤੋਂ ਪੁੱਛ।
ਪੱਤਰਕਾਰਾਂ, ਗੱਲ ਤਾਂ ਸੁਣ ਲੈ, ਜਿਹੜਾ ਸਾਨੂੰ ਐਤਕੀ ਵਧੀਆ ਮਾਲ ਦਊਗਾ ਉਹਨੂੰ ਵੋਟ ਪਾਵਾਂਗੇ, ਜਮਾ ਵੋਟ ਨਹੀਂ ਖਰਾਬ ਕਰਦੇ।
ਤੁਸੀਂ ਨੌਜਵਾਨ ਹੋ ਕੇ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਰਾਜਨੀਤੀ ਦੀ ਗੱਲ ਕਰੋ ਜਿਵੇਂ ਮੈਂ ਕਰ ਰਿਹਾ।
ਰਾਜਨੀਤੀ ਨੂੰ ਕੀ ਪੱਤਰਕਾਰਾ ਯਾਰ, ਮੈਂ ਮੋਦੀ ਲੱਗਿਆ? ਜੇ ਜਿਹਾ ਮੈਨੂੰ ਗੱਲਾਂ ਆਉਂਦੀਆਂ ਨੇ ਤੇਰੇ ਨਾਲ ਮੈਂ ਕਰਤੀਆਂ। ਸਾਨੂੰ ਤਾਂ ਯਾਰ ਪਿੰਡ ਵਾਲਿਆਂ ਨੂੰ ਪੱਤਰਕਾਰਾ ਬਾਈ ਦੇਖ ਇਹ ਜਿਹੇ ਗੱਲਾਂ ਆਉਂਦੀਆਂ ਨੇ, ਇਹ ਤੇਰੇ ਨਾਲ ਮੈਂ ਕਰਤੀਆਂ।
ਅਸੀਂ ਆਪਣੇ ਦਰਸ਼ਕਾਂ ਨਾਲ ਕਿਸੇ ਹੋਰ ਨੂੰ ਰੂਬਰੂ ਕਰਾਉਂਦੇ ਹਾਂ ਕੈਮਰੇ ਦੇ ਸਾਹਮਣੇ ਤੇ ਕਿਸੇ ਹੋਰ ਨਾਲ ਗੱਲਬਾਤ ਕਰਦੇ ਹਾਂ।
ਓਏ ਤੂੰ ਇੱਧਰ ਆ ਪੱਤਰਕਾਰਾ, ਇਹਨੂੰ ਕੀ ਪਤਾ ਜਵਾਕ ਜੇ ਨੂੰ ਇਹ ਗੱਲਾਂ ਦਾ।
ਓਏ ਤੈਨੂੰ ਕੀ ਪਤਾ ਹੈਗਾ ਯਾਰ, ਤੂੰ ਮਰਦਾ ਲਾਲਾ ਆਪਦਾ।
ਓਏ ਭਤੀਜ, ਤੂੰ ਨਵਾਂ ਮੁੰਡਾ।
ਜੀ, ਤੁਹਾਡਾ ਨਾਮ ਕੀ ਹੈ ਜੀ?
ਨਾ ਤਾਂ ਮੇਰਾ ਮੇਜਰ ਸੜਾ ਹੈ।
ਅੱਛਾ, ਮੇਜਰ ਤਾਂ ਠੀਕ ਹੈ ਜੀ, ਆ ਛੜਾ ਕਿਵੇਂ?
ਪਹਿਲਾਂ ਤੂੰ ਐ ਦੱਸ, ਆਇਆ ਕਿੱਥੋਂ ਆ ਤੂੰ?
ਮੈਂ ਆਇਆ ਜੀ ਮੁੰਬਈ ਤੋਂ, ਬੰਬੇ ਤੋਂ।
ਅੱਛਾ, ਛੜਾ ਤਾਂ ਮੈਨੂੰ ਤਾਂ ਕਹਿੰਦੇ ਨੇਗੇ, ਮੇਰਾ ਵਿਆਹ ਨਹੀਂ ਹੋਇਆ ਹੈਗਾ।
ਹਾਂਜੀ।
ਨਹੀਂ ਕਾਹਨੂੰ ਕੋਈ ਛੜਾ ਕਹਿੰਦਾ, ਪਾੜ ਨਾ ਦਿੰਦਾ ਵਿਚਾਲੋਂ ਮੈਂ।
ਅੱਛਾ ਜੀ, ਤੁਹਾਡਾ ਵਿਆਹ ਨਹੀਂ ਹੋਇਆ।
ਹੋਰ ਹੋਰ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਲੋਕ ਸਭਾ ਦੀਆਂ ਵੋਟਾਂ ਪੈਣਗੀਆਂ,
ਆਹੋ ਮੈਨੂੰ ਪਤਾ, ਉਹ ਵੱਡੀਆਂ ਵੋਟਾਂ ਪੈਣਗੀਆਂ ਹੁਣ।
ਵੱਡੀਆਂ ਵੋਟਾਂ ਕਿਵੇਂ?
ਵੱਡੀਆਂ ਜਿਹੜੇ ਤਾਂ ਹੁੰਦੀਆਂ ਨੇਗੀਆਂ ਮੁੱਖ ਮੰਤਰੀ ਦੀਆਂ, ਉਹਨਾਂ ਨੂੰ ਤਾਂ ਅਸੀਂ ਛੋਟੀਆਂ ਵੋਟਾਂ ਕਹਿ ਦਿੰਦੇ ਹੈਗੇ। ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਨੇਗੀਆਂ, ਉਹਨਾਂ ਨੂੰ ਅਸੀਂ ਵੱਡੀਆਂ ਵੋਟਾਂ ਕਹਿ ਦਿੰਦੇ ਆ।
ਅੱਛਾ, ਠੀਕ ਆ। ਇਸ ਵਾਰ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਕਿਸ ਮੁੱਦੇ ਨੂੰ ਲੈ ਕੇ ਵੋਟ ਪਾਓਗੇ? ਜਿਵੇਂ ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ ਮੁੱਦਾ ਜਾਂ ਕੋਈ ਹੋਰ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਸਾਡੇ ਚੈਨਲ ਤੇ।
ਓਏ ਤੂੰ ਇਹ ਤਾਂ ਛੱਡ, ਵੋਟਾਂ ਵੋਟਾਂ ਫੇਰ ਦੇਖਦੇ ਆ। ਤੂੰ ਇਹ ਦੱਸ, ਐਕਟਰ ਐਕਟਰਾਂ ਦੀ ਵੀ ਤੂੰ ਇੰਟਰਵਿਊ ਜਿਹਾ ਲੈਣਾ ਗਾ?
ਅੱਛਾ ਜੀ।
ਹਾਂਜੀ, ਅਸੀਂ ਸਾਰੇ ਸਟਾਰ ਦੀ ਇੰਟਰਵਿਊ ਲਈਆਂ ਨੇ, ਜਿਵੇਂ ਸਲਮਾਨ ਖਾਨ, ਕਰੀਨਾ ਕੈਫ, ਅਕਸ਼ੇ ਕੁਮਾਰ, ਆਮਿਰ ਖਾਨ, ਸਾਰਿਆਂ ਦੇ ਅਸੀਂ ਸਾਰੇ ਸਟਾਰ ਦੀ ਇੰਟਰਵਿਊ ਲਈ ਆ।
ਅੱਛਾ, ਉਹ ਤਾਂ ਐ ਉਹਦੀ ਵੀ ਲਈ ਹੈਗੀ ਇੰਟਰਵਿਊ, ਗੀਤਾ, ਗੀਤਾ ਜਿਹੜੀ ਸੜੀ ਨਹੀਂ ਹੈਗੀ।
ਹਾਂਜੀ, ਅਸੀਂ ਨੇ ਉਹਦੀ ਵੀ ਇੰਟਰਵਿਊ ਕਰੀ ਹੈ ਜੀ।
ਅੱਛਾ ਓਏ, ਉਹਦੇ ਨਾਲ ਮੇਰਾ ਟਾਂਕਾ ਫਿੱਟ ਕਰਾ ਦੇ ਤੂੰ ਪੱਤਰਕਾਰਾ, ਨਾਲੇ ਤੈਨੂੰ ਸਾਂਪ ਪਾਵਾਂਗੇ, ਨਾਲੇ ਤੂੰ ਜਿੱਥੇ ਕਹੇਗਾ ਉੱਥੇ ਹੀ ਵੋਟ ਪਾ ਦਾਂਗੇ। ਓਏ ਉਧਰੋਂ ਤਾਂ ਉਹ ਸੜੀ ਐ, ਉਧਰੋਂ ਮੈਂ ਸੜਾ, ਸਾਡਾ ਟਾਂਕਾ ਫਿੱਟ ਹੋ ਜਾਊਗਾ।
ਨਹੀਂ ਜੀ, ਅਸੀਂ ਇਹ ਕੰਮ ਨਹੀਂ ਕਰ ਸਕਦੇ।
ਕਿਉਂ?
ਨਹੀਂ, ਅਸੀਂ ਇਹ ਕੰਮ ਨਹੀਂ ਕਰ ਸਕਦੇ।
ਉਹ ਜਿੱਥੇ ਕਹੇਗਾ ਉੱਥੇ ਵੋਟ ਪਾ ਦਾਂਗੇ।
ਨਹੀਂ, ਅਸੀਂ ਇਹ ਕੰਮ ਨਹੀਂ ਕਰ ਸਕਦੇ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਇਹ ਜਿਹੜੇ ਅਸੀਂ ਮੁੱਦਿਆਂ ਦੀ ਗੱਲ ਕਰ ਰਹੇ ਹਾਂ, ਇਹ ਉਹ ਲੋਕ ਉਹ ਮੁੱਦਿਆਂ ਦੀ ਗੱਲ ਨਹੀਂ ਕਰਦੇ। ਅਸੀਂ ਕਿਸੇ ਹੋਰ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਵੀ ਕਿਵੇਂ ਕੀ ਗੱਲਬਾਤ ਆ ਇਸ ਮੁੱਦੇ ਦੇ ਸੰਬੰਧੀ, ਇਸ ਵੋਟਾਂ ਦੇ ਸੰਬੰਧੀ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿੰਦੇ ਹੋ ਵੋਟਾਂ ਬਾਰੇ?
ਬਾਈ ਵੋਟਾਂ ਪਾ ਦਾਂਗੇ, ਨਾ ਤਾਂ ਕੋਈ ਪਿਲਸਣ ਕਰੀ। ਠੀਕ ਹੈ, ਪੈਰ ਦੇਖ ਲੈ ਦੋਹੇ ਦੁਖ ਰਹੇ ਨੇ।
ਅੱਛਾ ਜੀ। ਹਾਂਜੀ ਹਾਂਜੀ।
ਆ ਬੈਠੇ ਆ, ਇੱਕ ਉਹ ਨਸ਼ੇ ਕਰਨੀ ਉਹ ਮਾਰੇ ਗਏ, ਨਸ਼ਾ ਜਮੀ ਨਹੀਂ ਮਿਲਦਾ, ਨਿਗਾਹ ਖਤਮ ਹੋ ਰਹੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜੇ ਹੁਣ ਨਸ਼ਾ ਖਾਦਾ ਨਿਗਾਹ ਵੀ ਪੂਰੀ ਚੱਲੂ।
ਅੱਛਾ ਜੀ।
ਹਾਂ, ਹੁਣ ਬਾਈ ਨਸ਼ੇ ਕੰਨੀਓ ਬੈਠੇ ਆ, ਬਹੁਤ ਤੰਗੀ ਆ। ਇੱਕ ਜਿਹੜੀ ਬੋਤਲ ਆ ਹੁਣ 260 ਦੀ ਹੋ ਗਈ ਜਾਂ ਕਿੰਨੇ ਦੀ ਆ, ਸਾਨੂੰ ਤਾਂ 50 ਰੁਪਈਆ ਨੂੰ ਮਿਲੀ ਜਾਂਦੀ ਹਰਿਆਣੇ ਚੋਂ।
ਹਾਂਜੀ। ਅੱਛਾ ਜੀ।
ਹਾਂ, ਡੱਬਾ ਆ ਜਾਂਦਾ ਸੀ, ਹੁਣ ਕਰੀਏ ਕੀ, ਉਹ ਵੀ ਮਹਿੰਗੀ ਹੋ ਗਈ।
ਅੱਛਾ ਜੀ।
ਹਾਂ ਬਾਈ, ਪਿਲਸਣ ਕੱਪਾ ਕੁਛ ਨਹੀਂ ਮਿਲ ਰਿਹਾ ਹੈ।
ਹਾਂਜੀ।
ਵੋਟਾਂ ਫੇਰ ਹੀ ਪੈਣਗੀਆਂ ਜੇ ਕੁਛ ਦਿਓਗੇ।
ਅੱਛਾ ਜੀ।
ਹਾਂ, ਬਸ ਹੁੰਦੀ ਜਾਂਦੀ ਆ ਨਸ਼ੇ ਕਰਨੀ, ਉਹ ਤੇਰੀ ਮਰਜ਼ੀ ਹੈ।
ਬਸ ਹੱਥ ਖੜੇ।
ਸ਼ੂਗਰ ਹੋ ਰਿਹਾ, ਸ਼ੂਗਰ ਟਿਕਿਆ ਰਹਿੰਦਾ ਜੇ ਦਾਲ ਖਾ ਲਾਂਗੇ।
ਅੱਛਾ ਜੀ।
ਹੁਣ ਬਾਈ ਸ਼ੂਗਰ ਨਹੀਂ।
ਠੀਕ ਹੈ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਕਿਸੇ ਹੋਰ ਨਾਲ ਜੋੜਦੇ ਹਾਂ ਤੇ ਵੋਟਾਂ ਬਾਰੇ ਪੁੱਛਦੇ ਹਾਂ।
ਉਹ ਪੱਤਰਕਾਰਾ, ਤੂੰ ਮੇਰੇ ਨਾਲ ਗੱਲ ਕਰ, ਇਹਨਾਂ ਨੂੰ ਜਵਾਕਾਂ ਨੂੰ ਕੀ ਪਤਾ ਹੈਗਾ, ਮੈਂ ਲਾਹੌਰੋਂ ਪੜਿਆ ਹੋਇਆ।
ਅੱਛਾ ਜੀ, ਅੱਛਾ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆ ਜੀ ਮੱਘਰ ਸਿੰਘ।
ਅੱਛਾ ਜੀ, ਤੁਹਾਡਾ ਨਾਮ ਹੈ ਮੱਘਰ ਸਿੰਘ।
ਹਾਂ,
ਹਾਂਜੀ, ਕੀ ਕਹਿ ਰਹੇ ਸੀ ਤੁਸੀਂ, ਹੁਣ ਦੱਸੋ।
ਮੈਂ ਪੜਿਆ ਹੋਇਆ ਲਾਹੌਰੋਂ। ਜਿਹੜਾ ਡਾਕਟਰ ਮਨਮੋਹਨ ਸਿੰਘ ਸੀਗਾ, ਮੇਰਾ ਉਹਦੇ ਟੱਕਰ ਦਾ ਦਿਮਾਗ ਆ ਬਾਈ।
ਹਾਂਜੀ ਹਾਂਜੀ। ਅੱਛਾ ਜੀ। ਅਸੀਂ ਇੱਥੇ ਲੋਕ ਸਭਾ ਦੀਆਂ ਜੋ ਵੋਟਾਂ ਪੈਣਗੀਆਂ ਉਹਨਾਂ ਦੇ ਮੁੱਦਿਆਂ ਬਾਰੇ ਪੁੱਛਣ ਆਏ ਹਾਂ, ਤੇ ਤੁਸੀਂ ਕਿਸ ਮੁੱਦੇ ਨੂੰ ਲੈ ਕੇ ਵੋਟ ਪਾਓਗੇ? ਜਿਵੇਂ ਆਪਣੇ ਦੇਸ਼ 'ਚ ਤਿੰਨ ਮੁੱਦੇ ਚੱਲ ਰਹੇ ਨੇ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਤੇ ਵਿਕਾਸ। ਤੁਸੀਂ ਇਹਨਾਂ ਤਿੰਨਾਂ 'ਚੋਂ ਜਾਂ ਕੋਈ ਹੋਰ ਮੁੱਦੇ, ਕਿਸ ਤੇ ਮੁੱਦੇ ਤੇ ਵੋਟ ਪਾਓਗੇ?
ਦੇਖ ਸ਼ੇਰਾ, ਗੱਲ ਐ ਆ, ਇਹ ਮੁੱਦਿਆਂ 'ਤੇ ਤਾਂ ਅਸੀਂ ਵੋਟ ਬਿਲਕੁਲ ਵੀ ਨਹੀਂ ਪਾਉਂਦੇ।
ਹਾਂਜੀ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਬਹੁਤ ਵੱਡੀ ਖਬਰ ਦੱਸਣਾ ਚਾਹੁੰਦੇ ਹਾਂ ਕਿ ਜੋ ਇੱਥੇ ਬਜ਼ੁਰਗ ਬੈਠੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਇਹ ਤਿੰਨ ਮੁੱਦਿਆਂ ਨੂੰ ਲੈ ਕੇ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਵਿਕਾਸ, ਇਹ ਤਿੰਨ ਮੁੱਦਿਆਂ ਨੂੰ ਲੈ ਕੇ ਵੋਟ ਨਹੀਂ ਪਾਉਂਦੇ। ਤੇ ਉਹ ਕਹਿ ਰਹੇ ਨੇ ਅਸੀਂ ਲਾਹੌਰੋਂ ਪੜ੍ਹੇ ਹਾਂ ਤੇ ਸਾਡਾ ਦਿਮਾਗ ਹੈ ਜਿਹੜਾ ਉਹ ਡਾਕਟਰ ਮਨਮੋਹਨ ਸਿੰਘ ਦੇ ਟੱਕਰ ਦਾ ਦਿਮਾਗ ਹੈ। ਤੇ ਉਹਨਾਂ ਤੋਂ ਪੁੱਛਦੇ ਹਾਂ ਇਹ ਤਿੰਨ ਮੁੱਦਿਆਂ ਤੋਂ ਅਲੱਗ ਕਿਸ ਮੁੱਦੇ ਤੇ ਵੋਟ ਪਾਉਣਗੇ। ਤੇ ਆਪਣਾ ਜਿਹੜਾ ਸਾਰਾ ਦੇਸ਼ ਆ ਤੇ ਉਹ ਇਹ ਤਿੰਨ ਮੁੱਦਿਆਂ ਤੇ ਵੋਟ ਪਾ ਰਿਹਾ, ਤੇ ਇਹ ਕਹਿ ਰਹੇ ਨੇ ਅਸੀਂ ਇਹ ਤਿੰਨ ਮੁੱਦਿਆਂ ਤੇ ਬਿਲਕੁਲ ਵੀ ਵੋਟ ਨਹੀਂ ਪਾਉਂਦੇ ਹੈਗੇ। ਤੇ ਆਪਾਂ ਇਹਨਾਂ ਤੋਂ ਦੁਬਾਰੇ ਪੁੱਛਦੇ ਹਾਂ ਵੀ ਇਹ ਕਿਸ ਮੁੱਦੇ ਤੇ ਵੋਟ ਪਾਉਣਗੇ।
ਉਹ ਪੱਤਰਕਾਰਾ, ਕਾਹਨੂੰ ਤੂੰ ਇਹਨਾਂ ਤੇ ਜ਼ੋਰ ਲਾਈ ਜਾਨਾਗਾ? ਤੇਰਾ ਕਿਤੇ ਇੱਕ ਦੋ ਨੰਬਰ ਵਿੱਚ ਹੀ ਨਾ ਨਿਕਲ ਜੇ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਜਿਵੇਂ ਇਹ ਬਜ਼ੁਰਗ ਕਹਿ ਰਹੇ ਨੇ ਅਸੀਂ ਲਾਹੌਰੋਂ ਪੜ੍ਹੇ ਹੋਏ ਹਾਂ ਤੇ ਇਹ ਚੰਗੀਆਂ ਗੱਲਾਂ ਦੱਸਣਗੇ ਤੇ ਇਹ ਤਿੰਨ ਮੁੱਦਿਆਂ ਤੋਂ ਅਲੱਗ ਗੱਲਾਂ ਦੱਸਣਗੇ, ਕੋਈ ਵੋਟ ਦਾ ਵੀ ਅਲੱਗ ਕਹਿ ਰਹੇ ਨੇ ਅਸੀਂ ਪਾਵਾਂਗੇ। ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ?
ਉਹ ਇਹਦੀਆਂ ਕਿਹੜੀਆਂ ਡਿਗਰੀਆਂ ਕਰੀਆਂ ਹੋਈਆਂ ਨੇਗੀਆਂ ਲਾਹੌਰ ਲਹੂਰ ਤੋਂ? ਜਮਾ ਸੜੀ ਹੋਈ ਤਾਂ ਗੱਲ ਕਰਦਾ ਇਹ।
ਦਿਖਾਵਾਂ ਡਿਗਰੀਆਂ।
ਦਿਖਾ ਕਿਹੜੀਆਂ ਡਿਗਰੀਆਂ ਨੇ ਤੇਰੇ ਕੋਲ, ਸੜੀ ਹੋਈ ਤਾਂ ਤੂੰ ਗੱਲ ਕਰ। ਦੱਸ ਇਹਦੇ ਬਾਰੇ ਵੀ ਇਹ ਕਿਹੋ ਜਿਹਾ ਬੰਦਾ ਹੈ।
ਉਹ ਪੱਤਰਕਾਰਾ ਕਿਹੜੀ ਦੱਸੂ ਤੈਨੂੰ ਗੱਲ, ਇਹ ਜਮਾ ਸੜੀ ਹੋਈ ਗੱਲ ਕਰਦਾ ਉੱਠਦੇ ਪੱਦ ਵਰਗੀ, ਸਾਡੇ ਨਾਲ ਹੀ ਰਹਿੰਦਾ 24 ਘੰਟੇ ਇਹ।
ਓਏ ਇਹਨੂੰ ਕੀ ਪਤਾ, ਇਹਦੇ ਚ ਡੇਢ ਤਾਂ ਮੇਰੇ ਪੋਤੇ ਹੋਰੇ ਨੇ।
ਨਾਲੇ ਕਿੱਥੋਂ ਪੜਿਆ ਲਾਹੌਰ ਤੋਂ? ਕਿਹੜਾ ਡਿਗਰਾ ਤੇਰੇ ਲਵੇ?
ਮੇਰੇ ਲਵੇ ਹੈਗਾ ਡਿਗਰਾ।
ਲੈ ਦਿਖਾ ਸਾਨੂੰ ਡਿਗਰੀ ਤੇਰੀ।
ਹਾਂਜੀ, ਤੁਸੀਂ ਬਜ਼ੁਰਗੋ ਕਿਸ ਮੁੱਦੇ ਨੂੰ ਲੈ ਕੇ ਵੋਟ ਪਾਉਣ ਨੂੰ ਕਹਿੰਦੇ ਹੋ?
ਦੇਖ ਸ਼ੇਰਾ, ਗੱਲ ਐ ਆ, ਪਹਿਲਾ ਨੰਬਰ ਤਾਂ ਆਪਣੇ ਦੇਸ਼ 'ਚ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ।
ਦੇਖਤਾ ਏ ਕਰਦੀ ਨਾ ਹੋਈ ਇਹਨੇ ਉੱਠਦੇ ਪੱਦ ਵਰਗੀ ਗੱਲ, ਕਹਿੰਦਾ ਖੇਤੀ ਹੋਣੀ ਚਾਹੀਦੀ ਆ ਫੀਮ ਦੀ।
ਉਹ ਮੈਨੂੰ ਪੱਤਰਕਾਰ ਨੂੰ ਆਖਿਆ ਤਾਂ ਹੈਗਾ, ਇਹ ਕਹਿੰਦਾ ਗੱਲਾਂ ਸੁਣਦਾ, ਮੈਂ ਕਿਹਾ ਸੜੀ ਹੋਈ ਗੱਲ ਕਰਦਾ ਜੰਮੀ ਇਹ।
ਖੇਤੀ ਨਾਲ ਤਾਂ ਆਪਣਾ ਸਾਰਾ Punjab ਅਮਲੀ ਬਣ ਜੂ।
ਹਾਂ, ਸਾਰਾ Punjab ਅਮਲੀ ਹੋ ਜਾਊਗਾ।
ਅਮਲੀ ਹੋ ਜੂ।
ਹਾਂ,
ਜਮਾ ਸੜੀ ਹੋਈ ਗੱਲ ਕਰਤੀ, ਬੜਾ ਲਾਹੌਰ ਦਾ ਪੜ੍ਹਾਈ ਦਾ ਇਹ।
ਉਹ ਚੌਰੇ ਬੁੜੇ ਨੂੰ ਇਹਨੂੰ ਕੀ ਪਤਾ ਹੈ, ਇਹ ਉਹੀ ਗੱਲਾਂ ਕਰੀ ਜਾਂਦਾ ਹੈਗਾ।
ਪਹਿਲਾਂ ਬੇਸ਼ੱਕ ਦੀ ਫੀਮ ਦੀ ਖੇਤੀ ਹੁੰਦੀ ਨਹੀਂ ਸੀ, ਪਰ ਮਿਲ ਤਾਂ ਆਮ ਜਾਂਦੀ ਸੀ। ਦੇਖ ਇਹ ਤਾਂ ਉਹੀ ਭਕਾਈ ਮਾਰੀ ਜਾਂਦੇ ਨੇਗੇ, ਇਹਨਾਂ ਨੂੰ ਕੀ ਪਤਾ ਜਵਾਕਾਂ ਨੂੰ ਇਹ ਗੱਲ ਬਾਰੇ। ਗੱਲ ਐ ਆ, ਪਿੱਛੇ ਜਿਹੇ ਹੁਣ ਭੁੱਕੀ ਬੰਦ ਕਰਤੀ ਸੀ, ਆਪਣੇ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਉਹਦੇ ਵਿੱਚ ਸਾਡਾ ਬੰਦਾ ਸੀ ਕਰਨੈਲ, ਤੜਕੀ ਖਾ ਲੈਂਦਾ ਸੀ 5 ਵਜੇ, ਅੱਖ ਸਾਲੀ ਬਲੌਰ ਵਾਂਗੂ ਖੜੀ ਰਹਿੰਦੀ ਸੀ। ਜਦੋਂ ਹੁਣ ਮਰ ਗਿਆ ਨਾ ਤਾਂ ਉਹਨੂੰ ਸ਼ਹੀਦ ਕਹਿ ਸਕਦੇ ਆ, ਉਹ ਕਿਹੜਾ ਸਾਲਾ ਜੰਗ 'ਚ ਮਰਿਆਗਾ।
ਕਿਉਂ ਚੌਰਿਆ ਬੁੜਿਆ, ਉਹੀ ਪੱਤਰਕਾਰ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦਾ ਹੈਗਾ, ਸਾਰਾ Punjab ਨਸ਼ੇੜੀ ਹੋ ਜਾਊਗਾ ਆਪਣਾ।
ਆਹ ਸੋਡੇ ਵਾਲੇ ਚਿੱਟੇ ਜਿਹੇ ਨੂੰ ਤਾਂ ਠੀਕ ਹੈ, ਅਸੀਂ ਕੰਮ ਤਾਂ ਕਰਦੇ ਸੀ ਪਹਿਲਾਂ ਖਾ ਕੇ ਪੀਵਾਂ, ਫੇਰ ਸਾਨੂੰ ਬੁੜਿਆਂ ਨੂੰ ਦਾੜੀ ਹਿਲਾਉਣੀ ਪੈਂਦੀ ਹੈ। ਆਹ ਮੁੰਡੇ ਤਾਂ ਚਿੱਟਾ ਬੀਬੀ ਅੰਦਰੋਂ ਖਤਮ ਹੋ ਰਹੇ ਨੇ। ਬੁੜੇ ਮਾੜੇ ਨੇ, ਬੁੜੇ ਤਾਂ ਕਾਹਨੂੰ ਮਾੜੇ ਨੇ, ਮੁੰਡੇ ਮਾੜੇ ਨੇ। ਪੱਤਰਕਾਰਾਂ ਬੁੜੇ ਤਾਂ ਹਮਾਰੀ ਤਾਕੜੇ ਨੇ, ਕੀ ਦੱਸਾਂ ਤੈਨੂੰ ਅੰਦਰਲੀਆਂ ਗੱਲਾਂ।
ਕੌਣ ਕਹਿੰਦਾ ਹੈਗਾ ਬੁੜਿਆ ਓਏ ਤੈਨੂੰ ਵੀ ਖਤਮ ਹੋ ਗਿਆ ਸੀ ਅੰਦਰੋਂ? ਮਰੀ ਜਾਂਦਾ ਭਕਾਈ ਆਪਦੀ ਉਹ।
ਹੋਰ ਭਤੀਜੇ ਦਾ ਬੇਕਾਰ ਬੰਦਾ ਉਹ। ਚਲੋ ਇੱਥੋਂ।
Ugrahan ਦੀ ਛੱਤ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ, ਸਾਡੇ ਵੀ ਡਾਂਗ ਪੈ ਸਕਦੇ, ਇਸ ਕਰਕੇ ਸਾਨੂੰ ਇੱਥੋਂ ਲੰਘਣਾ ਪਊਗਾ ਤੇ ਅਸੀਂ ਜਾ ਰਹੇ ਹਾਂ।